ਅੱਜ ਗੱਲ ਕਰਾਂਗੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਹਾੜੀ ਰਾਜਿਆਂ ਨਾਲ ਹੋਈ ਭੰਗਾਣੀ ਦੀ ਲੜਾਈ ਬਾਰੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ T V N R I programme ਇਤਿਹਾਸ ਤੇ ਤਵਾਰੀਖ ਵਿੱਚ ਤੁਹਾਡਾ ਸਵਾਗਤ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਨਿੱਤ ਵੱਧ ਰਿਹਾ ਤੇਜ ਪ੍ਰਤਾਪ ਅਤੇ ਫੌਜੀ ਠਾਠ ਬਾਠ ਦੇਖ ਕੇ ਪਹਾੜੀ ਰਾਜਿਆਂ ਦੇ ਦਿਲ ਈਰਖਾ ਅਤੇ ਡਰ ਨਾਲ ਭਰ ਗਏ। ਇਹ ਲੋਕ ਆਪਣੀਆਂ ਗੱਦੀਆਂ ਅਤੇ ਪਦਵੀਆਂ ਖਾਤਰ ਮੁਗਲ ਹਕੂਮਤ ਦੇ ਪਿੱਠੂ ਬਣੇ ਹੋਏ ਸਨ। ਜਾਤ ਪਾਤ ਅਤੇ ਊਚ ਨੀਚ ਦੇ ਬੰਧਨਾਂ ਵਿੱਚ ਫਸੇ ਹੋਏ ਇਹ ਲੋਕ ਗੁਰੂ ਸਾਹਿਬ ਦੇ ਚੌਹਾਂ ਵਰਨਾਂ ਨੂੰ ਇੱਕਮਿੱਕ ਕਰਨ ਦੀ ਮੁਹਿੰਮ ਨੂੰ ਆਪਣੇ ਧਰਮ ਲਈ ਹਾਨੀਕਾਰਕ ਸਮਝਦੇ ਸਨ। ਕਾਲੂਰ ਦਾ ਰਾਜਾ ਭੀਮ ਚੰਦ ਗੁਰੂ ਜੀ ਨਾਲ ਖਾਸ ਖਾਰ ਖਾਂਦਾ ਸੀ। ਉਸ ਨੇ ਇਹ ਦਲੀਲ ਧਾਰ ਲਈ ਕਿ ਜਾਂ ਤਾਂ ਗੁਰੂ ਸਾਹਿਬ ਨੂੰ ਅਧੀਨ ਕੀਤਾ ਜਾਵੇ ਜਾਂ ਫਿਰ ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਕੱਢ ਦਿੱਤਾ ਜਾਵੇ। ਉਸ ਨੇ ਵਾਧੂ ਜਿਹਾ ਬਹਾਨਾ ਲੱਭ ਕੇ ਗੁਰੂ ਜੀ ਨਾਲ ਛੇੜਛਾੜ ਅਤੇ ਅੰਤ ਨੂੰ ਜੰਗ ਸ਼ੁਰੂ ਕਰ ਦਿੱਤੀ। ਪਹਿਲਾਂ ਜਦੋਂ ਉਹ ਗੁਰੂ ਸਾਹਿਬ ਦਾ ਤੇਜ ਪ੍ਰਤਾਪ ਦੇਖ ਕੇ ਘਬਰਾਇਆ ਤਾਂ ਉਸ ਦੇ ਸਲਾਹਕਾਰਾਂ ਨੇ ਸਲਾਹ ਦਿੱਤੀ ਕਿ ਗੁਰੂ ਸਾਹਿਬ ਨਾਲ ਵੈਰ ਨਹੀਂ ਕਰਨਾ ਚਾਹੀਦਾ, ਸਗੋਂ ਮਿੱਤਰਤਾ ਗੰਢਣੀ ਚਾਹੀਦੀ ਹੈ। ਉਸ ਨੇ ਆਪਣੇ ਪਰਮਾਨੰਦ ਅਤੇ ਪੁਰੋਹਿਤ ਨੂੰ ਗੁਰੂ ਜੀ ਪਾਸ ਭੇਜਿਆ ਅਤੇ ਦਰਸ਼ਨਾਂ ਦੀ ਇੱਛਾ ਪ੍ਰਗਟ ਕੀਤੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉੱਤਰ ਦਿੱਤਾ ਕਿ ਗੁਰੂ ਨਾਨਕ ਜੀ ਦਾ ਦਰ ਸਭ ਲਈ ਖੁੱਲ੍ਹਾ ਹੈ, ਇੱਥੇ ਜਿਹੋ ਜਿਹੀ ਨੀਤ ਭਾਵਨਾ ਲੈ ਕੇ ਕੋਈ ਆਉਂਦਾ ਹੈ ਉਹੋ ਜਿਹਾ ਫਲ ਉਹ ਪਾਉਂਦਾ ਹੈ। ਰਾਜਾ ਭੀਮ ਚੰਦ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਅਨੰਦਪੁਰ ਸਾਹਿਬ ਆਇਆ ਅਤੇ ਉਸ ਨੂੰ ਕਾਬਲੋਂ ਆਈ ਪਸ਼ਮੀਨੇ ਦੀ ਕੀਮਤੀ ਚਾਨਣੀ ਹੇਠ ਉਤਾਰਾ ਦਿੱਤਾ ਗਿਆ। ਅਸਾਮ ਦੇ ਰਾਜੇ ਦੀਆਂ ਪ੍ਰੇਮ ਭੇਟਾਂ ਵੀ ਉਸ ਨੂੰ ਦਿਖਾਈਆਂ ਗਈਆਂ। ਇਹ ਸ਼ੈਆਂ ਅਤੇ ਗੁਰੂ ਦਰਬਾਰ ਦਾ ਹੋਰ ਠਾਠ ਬਾਠ ਦੇਖ ਕੇ ਭੀਮ ਚੰਦ ਲੋਭ ਦੇ ਵਿੱਚ ਆ ਗਿਆ। ਉਸ ਨੇ ਇਹ ਸ਼ੈਆਂ ਪ੍ਰਾਪਤ ਕਰਨ ਦੀ ਨੀਅਤ ਧਾਰ ਲਈ। ਆਪਣੇ ਪੁੱਤ ਦੀ ਸ਼ਾਦੀ ਮੌਕੇ ਪੁੱਜ ਲਾ ਕੇ ਉਸਨੇ ਇਹ ਸ਼ੈਆਂ ਮੰਗ ਭੇਜੀਆਂ। ਗੁਰੂ ਸਾਹਿਬ ਨੇ ਉੱਤਰ ਦਿੱਤਾ ਕਿ ਇਹ ਗੁਰਗੱਦੀ ਲਈ ਪ੍ਰੇਮ ਭੇਟਾਂ ਹਨ, ਇਹ ਕਿਸੇ ਹੋਰ ਨੂੰ ਨਹੀਂ ਦਿੱਤੀਆਂ ਜਾ ਸਕਦੀਆਂ। ਗੁਰੂ ਗੋਬਿੰਦ ਸਿੰਘ ਜੀ ਜਾਣਦੇ ਸਨ ਕਿ ਰਾਜੇ ਦੀ ਨੀਅਤ ਸਾਫ਼ ਨਹੀਂ।
ਇਸ ਤੇ ਭੀਮ ਚੰਦ ਅਤੇ ਉਸ ਦੇ ਸਾਥੀ ਰਾਜਿਆਂ ਨੂੰ ਗੁੱਸਾ ਚੜ੍ਹ ਗਿਆ। ਫਿਰ ਉਸ ਨੇ ਸੁਨੇਹਾ ਭੇਜਿਆ ਕਿ ਤੁਸੀਂ ਸਾਡੀ ਰਈਅਤ ਹੋ, ਇਸ ਕਰਕੇ ਤੁਹਾਨੂੰ ਈਨ ਮੰਨਣੀ ਪਵੇਗੀ। ਜੋ ਸ਼ੈਆਂ ਅਸੀਂ ਚਾਹੀਏ ਤੁਹਾਨੂੰ ਦੇਣੀਆਂ ਪੈਣਗੀਆਂ। ਤੁਸੀਂ ਆਕੀ ਹੋ ਕੇ ਇੱਥੇ ਨਹੀਂ ਰਹਿ ਸਕਦੇ। ਤਾਂ ਗੁਰੂ ਗੋਬਿੰਦ ਸਿੰਘ ਜੀ ਉੱਤਰ ਦਿੰਦੇ ਨੇ ਕਿ ਰਈਅਤ ਤਾਂ ਅਸੀਂ ਕੇਵਲ ਕਰਤਾਰ ਦੀ ਹਾਂ। ਅਸੀਂ ਨਾ ਕਿਸੇ ਨੂੰ ਡਰਾਉਂਦੇ ਹਾਂ, ਨਾ ਕਿਸੇ ਪਾਸੋਂ ਡਰਦੇ ਹਾਂ। ਅਸੀਂ ਅਮਨ ਚਾਹੁੰਦੇ ਹਾਂ, ਕਿਸੇ ਦਾ ਕੁਝ ਵਿਗਾੜਦੇ ਨਹੀਂ, ਅਸੀਂ ਕਿਸੇ ਦੀ ਈਨ ਮੰਨਦੇ ਨਹੀਂ। ਤੁਸੀਂ ਖਾਮਖਾਹ ਲੜਨ ਤੇ ਤੁਲੇ ਹੋਏ ਹੋ, ਤਾਂ ਤੁਹਾਡੀ ਮਰਜ਼ੀ, ਅਸੀਂ ਹਰ ਤਰ੍ਹਾਂ ਤਿਆਰ ਹਾਂ। ਇਹ ਸੁਣ ਕੇ ਰਾਜਾ ਭੀਮ ਚੰਦ ਲੜਾਈ ਲਈ ਤਿਆਰ ਹੋ ਗਿਆ। ਉਸ ਦੇ ਸਲਾਹਕਾਰਾਂ ਨੇ ਵਿਆਹ ਮਗਰੋਂ ਲੜਨ ਦੀ ਸਲਾਹ ਦਿੱਤੀ। ਰਾਜਾ ਭੀਮ ਚੰਦ ਦੇ ਪੁੱਤ ਦਾ ਵਿਆਹ ਸ਼੍ਰੀਨਗਰ ਗੜਵਾਲ ਦੇ ਰਾਜਾ ਫਤਿਹ ਚੰਦ ਦੀ ਧੀ ਨਾਲ ਹੋਣਾ ਸੀ। ਬਿਲਾਸਪੁਰ ਤੋਂ ਸ਼੍ਰੀਨਗਰ ਜਾਣ ਲਈ ਪੌਂਟੇ ਦੇ ਪਾਸ ਦੀ ਲੰਘ ਕੇ ਜਾਣਾ ਪੈਂਦਾ ਸੀ। ਪਹਾੜੀ ਰਾਜਿਆਂ ਨੇ ਬਰਾਤ ਦੇ ਨਾਲ ਬਹੁਤ ਸਾਰੀ ਫੌਜ ਤਿਆਰ ਕਰ ਲਈ। ਨੀਤ ਇਹ ਸੀ ਕਿ ਵਿਸਾਹ ਕੇ ਪੈ ਜਾਵਾਂਗੇ ਅਤੇ ਗੁਰੂ ਸਾਹਿਬ ਨੂੰ ਹਰਾ ਦੇਵਾਂਗੇ। ਗੁਰੂ ਸਾਹਿਬ ਉਹਨਾਂ ਦੀਆਂ ਚਾਲਾਂ ਜਾਣਦੇ ਸਨ ਅਤੇ ਉਹਨਾਂ ਨੇ ਫੌਜ ਤਿਆਰ ਕਰਕੇ ਰਾਹ ਕੋਲ ਜਾ ਖਲਿਹਾਰੀ। ਗੁਰੂ ਸਾਹਿਬ ਦੀ ਤਿਆਰੀ ਦੀ ਗੱਲ ਸੁਣ ਕੇ ਰਾਜੇ ਦੇ ਪਿੱਸੂ ਪੈ ਗਏ ਅਤੇ ਉਸਨੇ ਸੋਚਿਆ ਕਿ ਗੁਰੂ ਜੀ ਤਾਂ ਰਾਹ ਰੋਕੀ ਬੈਠੇ ਹਨ, ਜੇ ਅਸੀਂ ਜਬਰੀ ਲੰਘਣਾ ਚਾਹਿਆ ਤਾਂ ਖੂਨ ਖਰਾਬਾ ਹੋਵੇਗਾ। ਇਸ ਕਰਕੇ ਸਲਾਹ ਕੀਤੀ ਗਈ, ਲਾੜਾ ਤੇ ਉਸਦੇ ਕੁਝ ਹੋਰ ਸਾਥੀ ਪੌਂਟੇ ਰਾਹੀਂ ਹੀ ਲੰਘਣ ਦੀ ਆਗਿਆ ਮੰਗਣ ਅਤੇ ਬਾਕੀ ਦੀ ਜੰਝ ਵਲ ਪਾ ਕੇ ਹੋਰ ਰਾਹੇ ਚਲੀ ਜਾਵੇ। ਗੁਰੂ ਸਾਹਿਬ ਨੇ ਲਾੜੇ ਅਤੇ ਉਸ ਦੇ ਸਾਥੀਆਂ ਨੂੰ ਲੰਘ ਜਾਣ ਦਿੱਤਾ। ਲੜਕੀ ਦੇ ਵਿਆਹ ਮਗਰੋਂ ਭੀਮ ਚੰਦ ਨੇ ਸ਼੍ਰੀਨਗਰ ਦੇ ਰਾਜਾ ਫਤਿਹ ਸ਼ਾਹ ਨੂੰ ਕਿਹਾ, ਗੁਰੂ ਜੀ ਨਾਲ ਸਾਡਾ ਵੈਰ ਹੈ ਤੇ ਤੁਹਾਡੀ ਮਿੱਤਰਤਾ, ਇਹ ਗੱਲ ਕਿਵੇਂ ਨਿਭ ਸਕਦੀ ਹੈ? ਜਾਂ ਤਾਂ ਅੱਗੇ ਲੱਗ ਕੇ ਜੰਗ ਕਰੋ, ਨਹੀਂ ਤਾਂ ਆਪਣੀ ਕੁੜੀ ਘਰ ਰੱਖੋ। ਪਹਿਲਾਂ ਤਾਂ ਫਤਿਹ ਸ਼ਾਹ ਕੁਝ ਅੜਿਆ, ਪਰ ਜਦ ਭੀਮ ਚੰਦ ਨੇ ਡੋਲੇ ਤੋਂ ਬਿਨਾਂ ਜਾਣ ਦੀ ਤਿਆਰੀ ਕਰ ਲਈ ਤਾਂ ਉਹ ਮੰਨ ਗਿਆ। ਲਾੜਾ ਲਾੜੀ ਤਾਂ ਬਿਲਾਸਪੁਰ ਭੇਜੇ ਗਏ ਅਤੇ ਰਾਜੇ ਗੁਰੂ ਜੀ ਦਾ ਟਾਕਰਾ ਕਰਨ ਲਈ ਤਿਆਰੀਆਂ ਕਰਨ ਲੱਗੇ। ਲੜਾਈ ਕਰਨ ਲਈ ਰਾਜੇ ਨੇ ਜਿਹੜੇ ਉਹ ਤਿਆਰ ਹੋ ਪਏ। ਇਹਨਾਂ ਵਿੱਚ ਰਾਜਾ ਭੀਮ ਚੰਦ ਕਾਲੂਰੀਆ, ਰਾਜਾ ਕਿਰਪਾਲ ਚੰਦ ਕਟੋਚੀਆ, ਰਾਜਾ ਹਰੀ ਚੰਦ ਜਸਵਾਲੀਆ, ਰਾਜਾ ਸੁਖਦਿਆਲ ਜਸਰੋਟੀਆ, ਰਾਜਾ ਕੇਸਰੀ ਚੰਦ ਹੰਡੂਰੀਆ, ਰਾਜਾ ਪ੍ਰਿਥੀ ਚੰਦ ਢਡਵਾਲੀਆ ਅਤੇ ਰਾਜਾ ਫਤਿਹ ਸ਼ਾਹ ਗੜਵਾਲੀਆ ਜਾਂ ਸ਼੍ਰੀਨਗਰੀਆ ਸ਼ਾਮਲ ਸਨ।
ਗੁਰੂ ਸਾਹਿਬ ਨੇ ਪਠਾਣਾਂ ਨੂੰ ਯੁੱਧ ਲਈ ਤਿਆਰ ਹੋਣ ਦਾ ਹੁਕਮ ਦਿੱਤਾ। ਉਧਰੋਂ ਪਹਾੜੀ ਰਾਜਿਆਂ ਨੇ ਪਠਾਣਾਂ ਨੂੰ ਚਿੱਠੀ ਲਿਖੀ ਕਿ ਤੁਸੀਂ ਸਾਡੇ ਨਾਲ ਆ ਰਲੋ। ਚਾਰ ਸੌ ਪਠਾਣ ਬਹਾਨੇ ਬਣਾ ਕੇ ਪਾਉਂਟੇ ਤੋਂ ਤੁਰ ਗਏ ਅਤੇ ਪਹਾੜੀ ਰਾਜਿਆਂ ਨਾਲ ਜਾ ਮਿਲੇ। ਕਾਲੇ ਖਾਂ ਅਤੇ ਉਸਦੇ ਸੌ ਸਾਥੀ ਪੱਕੇ ਰਹੇ। ਉਹਨਾਂ ਨੇ ਗੱਦਾਰੀ ਕਰਨ ਵਾਲੇ ਪਠਾਣਾਂ ਨੂੰ ਵੀ ਸਮਝਾਇਆ ਕਿ ਲੂਣ ਹਰਾਮੀ ਨਾ ਕਰੋ, ਲੇਕਿਨ ਉਹ ਨਾ ਮੰਨੇ। ਗੁਰੂ ਸਾਹਿਬ ਨਾਲ ਪੰਜ ਸੌ ਉਦਾਸੀ ਵੀ ਸਨ। ਜੰਗ ਛਿੜਦੀ ਦੇਖ ਕੇ ਉਹ ਰਾਤੋਂ ਰਾਤ ਪੱਤਰਾਵਾਸ ਗਏ, ਲੇਕਿਨ ਉਹਨਾਂ ਦਾ ਮਹੰਤ ਸ਼੍ਰੀ ਕਿਰਪਾਲ ਦਾਸ ਨਾ ਗਿਆ। ਉਹ ਲੁਧਿਆਣਾ ਦੇ ਪਿੰਡ ਹੇਹਰ ਦਾ ਰਹਿਣ ਵਾਲਾ ਸੀ। ਗੁਰੂ ਸਾਹਿਬ ਨੇ ਸਿੱਖਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਰਹਿਣ ਅਤੇ ਅਕਾਲ ਪੁਰਖ ਉੱਤੇ ਭਰੋਸਾ ਕਰਕੇ ਜੰਗ ਕਰਨ ਲਈ ਲਲਕਾਰਿਆ। ਜਦ ਸੈਯਦ ਬੁੱਧੂ ਸ਼ਾਹ ਨੂੰ ਪਤਾ ਲੱਗਾ ਕਿ ਉਸ ਵੱਲੋਂ ਭਰਤੀ ਕਰਾਈ ਚਾਰ ਸੌ ਮੁਗਲ ਪਠਾਣ ਨੇ ਜਿਹੜੇ ਉਹਨਾਂ ਦੀ ਫੌਜ ਗੱਦਾਰੀ ਕਰ ਗਈ ਹੈ, ਪੰਜ ਸੌ ਵਿੱਚੋਂ ਚਾਰ ਸੌ ਨੇ ਜਿਹੜੇ ਉਹ ਪਹਾੜੀ ਰਾਜਿਆਂ ਨਾਲ ਜਾ ਰਲੇ ਨੇ, ਤਾਂ ਉਹ ਝੱਟ ਆਪਣੇ ਚਾਰ ਪੁੱਤ ਤੇ ਸੱਤ ਸੌ ਮੁਰੀਦ ਲੈ ਕੇ ਹਾਜ਼ਰ ਹੋ ਗਿਆ। ਗੁਰੂ ਸਾਹਿਬ ਨੇ ਪਾਉਂਟੇ ਤੋਂ ਸੱਤ ਮੀਲ ਪੂਰਬ ਵੱਲ ਭੰਗਾਣੀ ਪਿੰਡ ਕੋਲ ਜਮਨਾ ਤੇ ਗਿਰੀ ਨਦੀ ਦੇ ਵਿਚਕਾਰ ਵੈਰੀ ਨਾਲ ਟਾਕਰਾ ਕਰਨ ਦਾ ਫੈਸਲਾ ਕੀਤਾ। ਗੁਰੂ ਗੋਬਿੰਦ ਸਿੰਘ ਜੀ ਆਪ ਫੌਜ ਦੀ ਕਮਾਨ ਕਰ ਰਹੇ ਸਨ। ਆਪ ਦੇ ਨਾਲ ਆਪ ਦੀ ਭੂਆ ਬੀਬੀ ਵੀਰੋ ਜੀ ਦੇ ਪੁੱਤਰ ਸੰਗੋ ਸ਼ਾਹ, ਜੀਤ ਮੱਲ, ਗੋਪਾਲ ਚੰਦ, ਗੰਗਾ ਰਾਮ ਅਤੇ ਮੋਹਰੀ ਚੰਦ ਸਨ। ਇਸ ਤੋਂ ਬਿਨਾਂ ਮਾਮਾ ਕਿਰਪਾਲ ਜੀ, ਦੀਵਾਨ ਨੰਦ ਚੰਦ, ਸ਼੍ਰੀ ਸਾਹਿਬ ਚੰਦ, ਪ੍ਰੋਹਿਤ ਦਇਆ ਰਾਮ ਅਤੇ ਹੋਰ ਵੀ ਕਈ ਬਹਾਦਰ ਸੂਰਬੀਰ ਆਪੋ ਆਪਣੇ ਜਥਿਆਂ ਦੀ ਕਮਾਨ ਕਰ ਰਹੇ ਸਨ। ਸਿੱਖ ਸੈਨਾ ਪੰਜ ਕੁ ਹਜ਼ਾਰ ਸੀ। ਦੂਜੇ ਪਾਸੇ ਵਿਰੋਧੀਆਂ ਵਿੱਚ ਉੱਪਰਲੇ ਦਸ ਰਾਜਿਆਂ ਦੀ ਸੈਨਾ ਤੋਂ ਬਿਨਾਂ ਗੱਦਾਰੀ ਕਰ ਗਏ ਚਾਰ ਪਠਾਣ ਸਰਦਾਰ ਅਤੇ ਉਹਨਾਂ ਦੇ ਸਾਥੀ ਚਾਰ ਸੌ ਪਠਾਣ ਵੀ ਸਨ। ਪਹਾੜੀ ਰਾਜਿਆਂ ਦੀ ਫੌਜ ਸਿੱਖਾਂ ਨਾਲੋਂ ਗਿਣਤੀ ਵਿੱਚ ਬਹੁਤ ਵੱਧ ਸੀ। ਅਪ੍ਰੈਲ ਸੋਲਾਂ ਸੌ ਉਣਾਨਵੇਂ ਨੂੰ ਲੜਾਈ ਸ਼ੁਰੂ ਹੋਈ ਅਤੇ ਤਿੰਨ ਦਿਨ ਇਹ ਲੜਾਈ ਹੁੰਦੀ ਰਹੀ। ਸਿੱਖ ਸੈਨਾ ਨੇ ਕਮਾਲ ਦੀ ਬਹਾਦਰੀ ਦਿਖਾਈ। ਮਹੰਤ ਕਿਰਪਾਲ ਦਾਸ ਨੇ ਕੁਤਕੇ ਅਰਥਾਤ ਸੋਟੇ ਨਾਲ ਹਯਾਤ ਖਾਂ ਪਠਾਣ ਦਾ ਸਿਰ ਫੇਰ ਦਿੱਤਾ। ਕਦੇ ਢਾਲ ਤਲਵਾਰ ਫੜ ਕੇ ਨਾ ਦੇਖਣ ਵਾਲੇ ਸ਼੍ਰੀ ਲਾਲ ਚੰਦ ਹਲਵਾਈ ਨੇ ਗੁਰੂ ਸਾਹਿਬ ਦੇ ਥਾਪੜੇ ਨਾਲ ਕਈਆਂ ਦੇ ਆਹੂ ਲਾਹੇ। ਧਰਮ ਯੁੱਧ ਕਰਦਾ ਕਰਦਾ ਉਹ ਸ਼ਹੀਦ ਹੋ ਗਿਆ। ਦੀਵਾਨ ਨੰਦ ਚੰਦ, ਸੰਗੋ ਸ਼ਾਹ, ਜੀਤ ਮੱਲ, ਸੈਯਦ ਬੁੱਧੂ ਸ਼ਾਹ ਅਤੇ ਉਹਨਾਂ ਦੇ ਪੁੱਤਰਾਂ ਵੱਲੋਂ ਕਮਾਲ ਦੀ ਬਹਾਦਰੀ ਦਿਖਾਈ ਗਈ। ਦਸਮ ਪਾਤਸ਼ਾਹ ਜੀ ਦੇ ਤੀਰਾਂ ਨੇ ਅਣਗਿਣਤ ਵੈਰੀ ਭੌਂ ਤੇ ਲੰਮੇ ਪਾ ਦਿੱਤੇ। ਅੰਤ ਨੂੰ ਰਾਜਾ ਹਰੀ ਚੰਦ ਗੁਰੂ ਸਾਹਿਬ ਦੇ ਟਾਕਰੇ ਲਈ ਵਧਿਆ। ਗੁਰੂ ਸਾਹਿਬ ਨੇ ਉਸ ਨੂੰ ਤੀਰਾਂ ਨਾਲ ਵਿੰਨ੍ਹ ਕੇ ਭੌਂ ਉੱਪਰ ਸੁੱਟ ਦਿੱਤਾ।
ਪਹਾੜੀ ਸੈਨਾ ਸਿਰ ਉੱਤੇ ਪੈਰ ਰੱਖ ਕੇ ਨੱਸ ਗਈ। ਤਿੰਨ ਦਿਨਾਂ ਦੇ ਯੁੱਧ ਮਗਰੋਂ ਅਠਾਰਾਂ ਵਿਕਾਸ ਨੂੰ ਗੁਰੂ ਸਾਹਿਬ ਦੀ ਜਿੱਤ ਹੋਈ। ਦੱਸੀ ਜਾਂਦੀ ਹੈ ਕਿ ਵੈਰੀ ਦੀ ਫੌਜ ਦਾ ਪਿੱਛਾ ਨਾ ਕੀਤਾ ਗਿਆ। ਜਿਹੜੇ ਵੈਰੀਆਂ ਨੇ ਹਥਿਆਰ ਸੁੱਟੇ, ਉਹਨਾਂ ਦੀਆਂ ਜਾਨਾਂ ਬਖਸ਼ ਦਿੱਤੀਆਂ। ਇਸ ਜਿੱਤ ਦਾ ਗੁਰੂ ਸਾਹਿਬ ਨੇ ਰੱਤੀ ਭਰ ਵੀ ਰਾਜਸੀ ਲਾਭ ਨਾ ਉਠਾਇਆ। ਹਾਰੇ ਗਏ ਰਾਜਿਆਂ ਦਾ ਇੰਚ ਭਰ ਥਾਂ ਨਾ ਮੱਲਿਆ ਅਤੇ ਉਹਨਾਂ ਦੇ ਇਲਾਕਿਆਂ ਵਿੱਚ ਕਿਸੇ ਪ੍ਰਕਾਰ ਦੀ ਖੋਹਾ ਖਾਈ ਨਹੀਂ ਕੀਤੀ। ਗੁਰੂ ਸਾਹਿਬ ਨੇ ਧਰਮ ਯੁੱਧ ਕੀਤਾ ਅਤੇ ਉਹ ਆਪ ਰਾਜਾ ਤਾਂ ਨਹੀਂ ਬਣਨਾ ਚਾਹੁੰਦੇ ਸਨ। ਇਸ ਜੰਗ ਵਿੱਚ ਬੀਬੀ ਵੀਰੋ ਦੇ ਸਪੁੱਤਰ ਸੰਗੋ ਸ਼ਾਹ ਅਤੇ ਜੀਤ ਮੱਲ ਜੀ ਸ਼ਹੀਦ ਹੋ ਗਏ। ਸੈਯਦ ਬੁੱਧੂ ਸ਼ਾਹ ਦੇ ਦੋ ਪੁੱਤ ਅਤੇ ਕਈ ਮੁਰੀਦ ਵੀ ਇਸ ਯੁੱਧ ਦੇ ਵਿੱਚ ਸ਼ਹੀਦ ਹੋ ਗਏ। ਜਿੱਤ ਮਗਰੋਂ ਸੂਰਬੀਰਾਂ ਨੂੰ ਗੁਰੂ ਜੀ ਨੇ ਸਿਰੋਪਾਉ ਦਿੱਤੇ। ਸੈਯਦ ਬੁੱਧੂ ਸ਼ਾਹ ਨੂੰ ਆਪ ਨੇ ਦਸਤਾਰ, ਕੰਘਾ, ਕਿਰਪਾਨ ਤੇ ਹੁਕਮਨਾਮਾ ਦਿੱਤਾ। ਇਸ ਯੁੱਧ ਮਗਰੋਂ ਛੇਤੀ ਹੀ ਗੁਰੂ ਸਾਹਿਬ ਪਾਉਂਟੇ ਤੋਂ ਅਨੰਦਪੁਰ ਸਾਹਿਬ ਵਾਪਸ ਆ ਗਏ।